ਲਓ ਬਈ ਦੋਸਤੋ, ਆਪਾਂ P D F A ਮੇਲਾ ਜਗਰਾਵਾਂ ਆਏ ਸੀਗੇ। ਜਗਰਾਵਾਂ ਦੇ ਵਿੱਚ ਹਾਲ ਏ ਦੇ ਵਿੱਚ ਬਾਣੀ dairy ਵਾਲਿਆਂ ਦੀ ਜਿਹੜੀ ਸਟਾਲ ਲੱਗੀ ਹੈ। ਬਾਣੀ dairy ਨੂੰ ਹਰ ਇੱਕ ਕਿਸਾਨ ਵੀਰ, ਹਰ ਇੱਕ ਜਾਣਦਾ ਹੈ।
ਇਹਦਾ ਨਾਂ ਲਿਖਤਾ ਜੀ ਮੰਮਾ ਦਾ, ਪਾਪਾ ਦਾ।
ਤੇ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਕੀ ਨਾਮ ਆ ਬਾਈ ਆਪਣਾ?
ਮੇਰਾ ਤਰਸੇਮ ਸ਼ਰਮਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਪਣੀ ਜਿਹੜੀ ਕੰਪਨੀ ਹੈ ਜੀ, ਆਪਣੀ ਜਿਹੜੀ ਇਹ ਬਾਣੀ dairy ਹੈ ਜੀ, ਇਹਦੇ ਬਾਰੇ ਦੱਸੋ ਜੀ।
ਇਹ ਬਾਣੀ dairy ਹੈਗੀ ਹੈ, ਇੱਕ ਪ੍ਰੋਡਿਊਸਰ ਕੰਪਨੀ ਐਕਟ ਦੇ ਵਿੱਚ ਰਜਿਸਟਰਡ ਹੋਈ ਹੈ। ਇਹ ਕਿਸਾਨਾਂ ਦੀ ਕੰਪਨੀ ਹੈ। ਇਹਦੇ 'ਚ ਜਿਹੜਾ ਸਾਡਾ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਕਾਰੋਬਾਰ ਚੱਲ ਰਿਹਾ ਹੈ, ਜਿਹਦੇ 'ਚ ਸੱਤਰ ਹਜ਼ਾਰ ਕਿਸਾਨ ਇਹਦੇ ਹਿੱਸੇਦਾਰ ਆ, ਸ਼ੇਅਰ ਹੋਲਡਰ ਆ, ਤੇ ਇਹ ਕਿਸਾਨਾਂ ਦੁਆਰਾ ਹੀ ਆਪਰੇਟ ਕੀਤੀ ਜਾਂਦੀ ਹੈ ਤੇ ਚਲਾਈ ਜਾਂਦੀ ਹੈ। ਪੰਜਾਬ ਦੇ ਵਿੱਚ ਸਾਡੇ ਪ- ਬਾਰਾਂ ਚਿਲਿੰਗ ਸੈਂਟਰ ਹੈਗੇ ਆ। ਤਕਰੀਬਨ ਅਸੀਂ ਪੰਜ ਪੰਜ ਚਿਲਿੰਗ ਸੈਂਟਰ ਸਾਡੇ ਰਾਜਸਥਾਨ ਦੇ ਵਿੱਚ ਵੀ ਹੈ, ਜਿਹਦੇ 'ਚ ਸਾਡੇ ਕੋਲ ਸੱਤਰ ਹਜ਼ਾਰ ਕਿਸਾਨ ਜਿਹੜਾ ਹੈਗਾ ਦੁੱਧ ਪਾ ਰਿਹਾ, ਤੇ ਸਾਢੇ ਪੰਜ ਲੱਖ ਲੀਟਰ ਦੁੱਧ ਅਸੀਂ ਇੱਕ ਦਿਨ ਦੇ ਵਿੱਚ ਇਕੱਠਾ ਕਰਕੇ ਮਦਰ ਡੇਅਰੀ ਨੂੰ ਦੇ ਰਹੇ ਹਾਂ। ਇਹਦੇ ਵਿੱਚ ਅਸੀਂ ਜਿਹੜੀ ਫਾਰਮਰ ਨੂੰ ਸਰਵਿਸ ਦੇ ਰਹੇ ਹਾਂ ਵੀ ਇੱਕ ਤਾਂ ਕੈਟਲ ਫੀਡ ਐਸੀ ਜਿਹੜੀ ਹੈਗੀ ਵੀ ਬਿਨਾਂ ਵਿਚੋਲੇ ਤੋਂ ਸਿੱਧੀ ਪਹੁੰਚਦੀ ਹੈ, ਤੇ ਜਿਹਦੇ ਵਿੱਚ ਅਫਲਾਟੌਕਸਿਨ ਫਰੀ ਹੈ ਤੇ ਵਿਦਆਊਟ ਯੂਰੀਏ ਤੋਂ ਆ ਰਹੀ ਹੈ, ਤਾਂ ਕਿ ਸਾਡਾ ਮਿਸ਼ਨ ਹੈਗਾ ਵੀ ਲੋਕਾਂ ਦਾ ਜਿਹੜਾ ਖਰਚਾ ਦੁੱਧ ਤੇ ਹੋ ਰਿਹਾ ਹੈ ਉਹਨੂੰ ਘਟਾਉਣਾ ਤੇ ਉਹਨਾਂ ਦੀ ਆਮਦਨੀ ਵਧਾਉਣੀ ਹੈ। ਤੇ ਸਾਡਾ ਜਿਹੜਾ ਪਿੰਡ ਦੇ ਵਿੱਚ ਇੱਕ ਸਿਸਟਮ ਆਟੋਮੈਟਿਕ ਲੱਗਿਆ ਹੁੰਦਾ ਹੈ, ਜਿਹਦੇ ਵਿੱਚ ਕਿਸਾਨ ਆਵੇ, ਆਪਦੀਆਂ ਅੱਖਾਂ ਦੇ ਸਾਹਮਣੇ ਦੁੱਧ ਦਾ ਨਾਪ ਤੋਲ, ਦੁੱਧ ਦੀ ਟੈਸਟਿੰਗ, ਦੁੱਧ ਦੀ ਪ੍ਰਾਈਸ, ਤਿੰਨੋਂ ਚੀਜ਼ਾਂ ਉਹਦੇ ਅੱਖਾਂ ਦੇ ਸਾਹਮਣੇ ਤੈਅ ਹੋ ਜਾਵੇ, ਤੇ ਪੈਸਾ ਵੀ ਕੰਪਨੀ ਸਿੱਧਾ ਜਿਹੜਾ ਹੈਗੀ ਉਹਦੇ ਕਿਸਾਨਾਂ ਦੇ ਖਾਤੇ ਵਿੱਚ ਪਾਉਂਦੀ ਹੈ, ਤਾਂ ਕਿ ਜਿਹੜਾ ਮਿਡਲਮੈਨ ਆ ਉਹਨਾਂ ਨੂੰ ਪੂਰਾ ਰੇਟ ਨਹੀਂ ਦਿੰਦੇ। ਚਾਂਸਸ ਰਹਿੰਦੇ ਆ ਕਿਸੇ ਨੇ ਅਰਾਊਂਡ ਫਿਗਰ 'ਚ ਪੇਮੈਂਟ ਕਰਤੀ ਜਾਂ ਪਤਾ ਨਹੀਂ ਲੱਗਦਾ ਵੀ ਕਦੋਂ ਪੇਮੈਂਟ ਆਈ, ਤੇ ਇੱਥੇ ਕੰਪਨੀ ਸਿੱਧੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਹੀ ਪੈਸਾ ਦੋ ਬਾਰਾਂ ਬਾਈ ਨੂੰ ਭੇਜਦੀ ਹੈ। ਤੇ ਲਾਸਟ ਦੇ ਵਿੱਚ ਜਦੋਂ ਆਪਾਂ ਸਾਲ ਖਤਮ ਹੋ ਜਾਂਦਾ, ਜੋ ਵੀ ਰੈਵਨਿਊ ਬਚਦਾ ਹੈ, ਪ੍ਰੋਫਿਟ ਬਚਦਾ ਕਹਿ ਲਓ, ਇਨਸੈਂਟਿਵ ਕਹਿ ਲਓ, ਉਹ ਵੀ ਇਕੱਤੀ ਮਾਰਚ ਤੋਂ ਬਾਅਦ ਆਡਿਟ ਹੋਣ ਤੋਂ ਬਾਅਦ ਸਾਡੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਚਲਾ ਜਾਂਦਾ ਹੈ। ਜੇ ਅਸੀਂ ਉਦਾਹਰਨ ਦੇ ਤੌਰ ਤੇ ਪਿਛਲੇ ਸਾਲ ਦਾ ਦੇਖੀਏ ਤਾਂ ਦੋ ਕਰੋੜ ਤਿੰਨ ਲੱਖ ਰੁਪਇਆ ਸੀਗਾ, ਜਿਹੜਾ ਪੰਦਰਾਂ ਜੁਲਾਈ ਨੂੰ ਜ਼ਿਮੀਂਦਾਰਾਂ ਦੇ ਅਕਾਊਂਟ 'ਚ ਹੀ ਚਲਾ ਜਾਂਦਾ ਹੈ। ਇਹਦੇ ਨਾਲ ਲੋਕਾਂ ਨੂੰ ਅਸੀਂ ਸਰਵਿਸਿਜ਼ ਜਿਹੜੀ ਦੇ ਰਹੇ ਹਾਂ ਵੀ ਜ਼ਰੂਰੀ ਖਰਚੇ ਘਟਾਉਣ ਦੇ ਵਿੱਚ, ਜਿਵੇਂ ਮਿਨਰਲ ਮਿਕਸਚਰ ਹੋ ਗਿਆ, ਜਿਹੜੇ ਪਸ਼ੂ ਰਿਪੀਟਰ ਹੈ ਹਨਾ, ਉਹ ਵੀ ਸਾਡਾ ਕਈ ਕੰਪਨੀ ਨਾਲ ਟਾਈ ਅਪ ਹੈਗਾ ਵੀ ਕੰਟਰੋਲ ਰੇਟ ਤੇ ਅਸੀਂ ਜਿਹੜਾ ਹੈਗਾ ਸਿੱਧਾ ਦਿੰਨੇ ਆ, ਤਾਂ ਕਿ ਪਸ਼ੂ ਹਰੇਕ ਸਾਲ ਬੱਚਾ ਦੇਵੇ। ਤਾਂ ਉਹਦੇ ਵਾਸਤੇ ਅਸੀਂ deworming, mineral mixture, calcium, liver, ਖਾਸ ਕਰਕੇ ਅਸੀਂ ਜਿਹੜਾ ਗੁੱਝੀ ਸੋਜ ਦਾ ਟੈਸਟ ਆ ਉਹ ਫ੍ਰੀ ਕਰਦੇ ਆ, ਤੇ ਉਹਦੀ ਰੋਕਥਾਮ ਲਈ ਅਸੀਂ ਕੁਛ ਐਥਨੋ ਵੈਟਰਨਰੀ ਵੀ ਦੇਸੀ ਇਲਾਜ ਪੰਜਾਬੀ ਚ ਕਹਿ ਲਓ ਵੀ ਅਸੀਂ ਉਹ ਵੀ ਲੋਕਾਂ ਨੂੰ ਟ੍ਰੇਨਿੰਗ ਦਿੰਨੇ ਆ। ਉਹ ਸਾਡੇ ਕੋਲ ਇੱਕ ਪ੍ਰਿੰਟ ਆਊਟ ਵੀ ਹੁੰਦਾ, ਉਹ ਵੀ ਅਸੀਂ ਲੋਕਾਂ ਤੱਕ ਜਾਂਦੇ ਆ। ਸਾਡੇ ਵੈਟਰਨੇਰੀਅਨ ਜਾਂਦੇ ਆ ਬਿਨਾਂ ਕਿਸੇ ਫੀਸ ਤੋਂ, ਉਹਨਾਂ ਨੂੰ ਆਨਲਾਈਨ ਸੁਝਾਅ ਦਿੰਦੇ ਆ ਵੀ ਕਿਵੇਂ ਉਹ ਕੰਮ ਕਰਨਗੇ। ਤਾਂ ਸਾਡਾ ਮਿਸ਼ਨ ਹੈ ਵੀ ਇੱਕ ਬਰੀਡ ਤੇ ਕੰਮ ਕਰੀਏ, ਖੁਰਾਕ ਉਹਨਾਂ ਨੂੰ ਸੰਤੁਲਿਤ ਮਿਲਦੀ ਰਹੇ, ਤੇ ਜੋ ਪੈਸਾ ਬਚਦਾ ਉਹ ਜ਼ਿਮੀਂਦਾਰ ਦਾ ਖਾਤੇ 'ਚ ਸਿੱਧਾ ਚਲਾ ਜਾਣਾ ਚਾਹੀਦਾ। ਇਹ ਸਾਡਾ ਮਿਸ਼ਨ ਹੈ।
ਠੀਕ ਹੈ ਜੀ। ਜੇ ਬਾਈ ਜੀ ਕਿਸੇ ਕਿਸਾਨ ਵੀਰ ਨੇ ਕੋਈ dairy farm ਸ਼ੁਰੂ ਕਰਨਾ ਹੋਵੇ, ਜੇ ਉਹਨੇ ਕੋਈ ਲੋਨ ਲੈਣਾ ਹੋਵੇ, ਤੁਸੀਂ ਕੋਈ ਸਹਾਇਤਾ ਦਿੰਦੇ ਹੋ?
ਹਾਂਜੀ, ਹਾਂ, ਸਾਡਾ ਪਿਛਲੇ ਵਾਰੀ ਸਟੇਟ ਬੈਂਕ ਆਫ ਇੰਡੀਆ ਤੇ ਬੈਂਕ ਆਫ ਇੰਡੀਆ ਨਾਲ ਐਮਓਯੂ ਸਾਈਨ ਹੋਇਆ ਸੀਗਾ, ਤਾਂ ਜਿਹੜੇ ਜ਼ਿਮੀਂਦਾਰ ਸਾਨੂੰ ਰੈਗੂਲਰ ਦੁੱਧ ਪਾ ਰਹੇ ਸੀਗੇ, ਤਾਂ ਅਸੀਂ ਉਹਨਾਂ ਦੀ ਤਿੰਨ ਪਸ਼ੂਆਂ ਤੇ ਇੱਕ ਲੱਖ ਸੱਠ ਹਜ਼ਾਰ ਵਾਲੀ ਸਕੀਮ ਦੇ ਕੇ ਉਹਨਾਂ ਨੂੰ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਕਹਿ ਲਓ ਵੀ ਅਸੀਂ ਉਹਨਾਂ ਨੂੰ ਪਾਸ ਕਰਵਾਏ ਹੈ। ਉਹਦੇ 'ਚ ਬਾਣੀ dairy ਦੀ ਹੀ ਜਿਹੜੀ ਆ ਰਿਸਪੌਂਸਿਬਿਲਟੀ ਸੀ, ਵਿਟਨੈਸ ਸੀਗੀ, ਸਾਈਨ ਕੀਤੇ ਗਏ ਸੀਗੇ, ਤਾਂ ਉਹ ਸਿੱਧਾ ਪੈਸਾ ਫਾਰਮਰ ਨੂੰ ਮਿਲ ਗਿਆ ਤਾਂ ਕਿ ਉਹ ਆਪਦੀ ਪਸ਼ੂ ਵਧਾ ਲੈਣ, ਕੈਟਲ ਫੀਡ ਲੈ ਸਕਦੇ ਆ, ਤੇ ਸੁਵਿਧਾ ਦਿੱਤੀ ਹੈ। ਹੁਣ ਅਸੀਂ ਜਿਹੜਾ ਹੈਗਾ ਵੀ ਇੱਕ ਸੰਸਥਾ ਨਾਲ ਟਾਈ ਆਪਾਂ ਇੰਸ਼ੋਰੈਂਸ ਦੀ ਹੁਣ ਸਕੀਮ ਚੱਲਦੀ ਪਈ ਹੈ ਵੀ ਜੇ ਕੋਈ ਜਨਰਲ ਕੈਟਾਗਰੀ ਦੇ ਵਿੱਚ ਹੈ, ਗਿਆਰਾਂ ਸੌ ਬਹੱਤਰ ਰੁਪਏ ਦੇ ਵਿੱਚ ਹੈ, ਜੇ ਕੋਈ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ ਤਾਂ ਉਹ ਜਿਹੜਾ ਹੈਗਾ ਛੇ ਸੌ ਬਹੱਤਰ ਰੁਪਏ ਦੇ ਕੇ ਜਿਹੜਾ ਹੈਗਾ ਉਹ ਪਸ਼ੂਆਂ ਦਾ ਸੱਤਰ ਹਜ਼ਾਰ ਦੀ ਕੀਮਤ ਤੱਕ ਦਾ ਬੀਮਾ ਕਰਵਾ ਸਕਦਾ ਜੀ। ਇਹ ਅਸੀਂ ਸਹੂਲਤ ਮਿਲ।
ਠੀਕ ਹੈ ਬਈ। ਬਾਈ, ਜੇ ਮੰਨ ਲਓ ਕਿਸੇ ਕੋਲੇ ਜ਼ਮੀਨ ਨਹੀਂ ਹੁੰਦੀ, ਜ਼ਿਮੀਂਦਾਰ ਵੀ ਛੋਟੇ ਹੈਗੇ ਆ, ਤੇ ਉਹਨਾਂ ਨੇ ਮੰਨ ਲਓ ਲੋਨ ਕਰਾਉਣਾ ਹੋਵੇ, ਵੀ ਜਿਹਦੇ ਕੋਲ ਜ਼ਮੀਨ ਵੀ ਹੈ ਨਹੀਂ ਉਹਨੂੰ ਲੋਨ ਦੀ ਕੋਈ ਹੈ ਆਪਣੇ ਕੋਲੇ?
ਹਾਂਜੀ ਹਾਂਜੀ। ਜ਼ਮੀਨ ਦਾ ਆਪਾਂ ਕੋਈ ਨੰਬਰ ਨਹੀਂ ਉਹਨਾਂ ਨੂੰ ਬੈਂਕ ਵਾਲਿਆਂ ਨਾਲ ਜੋ ਐਮਓਯੂ ਸਾਈਨ ਹੋਇਆ ਸੀ, ਜ਼ਮੀਨ ਦੇ ਉਹਨਾਂ ਨੇ ਕੋਈ ਕਾਗਜ਼ ਨਹੀਂ ਲਏ ਸੀਗੇ। ਸਿਰਫ ਉਹਦੇ ਘਰੇ ਪਸ਼ੂ ਜਿੰਨੇ ਹੈਗੇ ਆ, ਇੱਕ ਪਸ਼ੂ ਤੇ ਸੱਠ ਹਜ਼ਾਰ ਦੀ ਸਕੀਮ ਸੀ, ਦੋ ਤੇ ਇੱਕ ਵੀਹ ਤੇ ਤਿੰਨ ਤੇ ਇੱਕ ਸੱਠ ਤੱਕ ਦਾ ਸੀਗਾ।
ਠੀਕ ਹੈ,
ਜ਼ਮੀਨ ਨਾਲ ਕੋਈ ਆਪਾਂ ਨੰਬਰ ਵਗੈਰਾ ਨਹੀਂ ਲਏ ਸੀਗੇ, ਸਿਰਫ ਬਾਣੀ ਦੇ ਵਿੱਚ ਉਹ ਦੁੱਧ ਪਾ ਰਿਹਾ ਸੀਗਾ, ਉਹਨਾਂ ਮੈਂਬਰਾਂ ਨੂੰ ਅਸੀਂ ਸਟੈਂਪ ਲਾ ਕੇ ਦਿੱਤੀ ਸੀ ਤੇ ਉਹਦੀ ਸਟੇਟਮੈਂਟ ਬਣਾ ਕੇ ਕੰਪਨੀ ਨੇ ਉਹਨਾਂ ਨੂੰ ਮੈਂਬਰਾਂ ਨੂੰ ਬੈਂਕਾਂ ਨੂੰ ਦਿੱਤੀ ਗਈ ਜੀ।
ਠੀਕ ਹੈ ਜੀ,
ਇੱਦਾਂ ਕੰਮ ਕਰਦੇ ਆ।
ਠੀਕ ਹੈ ਬਈ। ਤੇ ਬਾਈ, ਜੇ ਹੁਣ ਆਪਾਂ ਗੱਲ ਕਰੀਏ ਦੂਜਾ, ਤੁਸੀਂ ਸਾਰਾ ਕੁਝ ਦੱਸਤਾ, ਜਿਹੜਾ ਤੁਸੀਂ ਘਿਓ ਦੇ ਰਹੇ ਹੋ ਇਹਦੇ ਵਿੱਚ ਕੀ ਖਾਸ ਹੈ?
ਹਾਂਜੀ, ਖਾਸ ਇਹ ਹੈ ਵੀ ਸਾਡਾ ਜਿਹੜਾ ਦੁੱਧ ਖਰੀਦਣ ਦਾ ਸਿਸਟਮ ਵੀਰ ਜੀ ਪਾਰਦਰਸ਼ੀ ਸਿਸਟਮ ਹੈ। ਇਹਦੇ 'ਚ ਕੋਈ ਆਪਾਂ ਕਹਿ ਲਓ ਵੀ ਅਸੀਂ ਕਿਸੇ ਪ੍ਰਾਈਵੇਟ ਅਦਾਰੇ ਤੋਂ ਨਹੀਂ ਦੁੱਧ ਖਰੀਦਦੇ, ਅਸੀਂ ਕਿਸਾਨ ਸਿੱਧਾ ਆਉਂਦਾ ਹੈ, ਫਾਰਮਰ ਤੋਂ ਹੀ ਦੁੱਧ ਲੈਣਾ, ਅਸੀਂ ਦੋਨੋਂ ਟਾਈਮ ਗ੍ਰੇਡਿੰਗ ਕਰਕੇ ਟੈਸਟਿੰਗ ਕਰਕੇ ਦੁੱਧ ਲੈਂਦੇ ਆ। ਸਾਡੇ ਕੋਈ ਮਿਡਲਮੈਨ ਨਹੀਂ ਹੈ, ਸਾਡੇ ਆਪਦੇ ਪਲਾਂਟ ਆਪਦੀ ਟੀਮ ਹੀ ਇਹਨੂੰ ਕੋਆਰਡੀਨੇਟਰ ਜਿਹੜੇ ਹੈਗੇ ਆ ਉਹ ਦੇਖ ਰੇਖ ਕਰਦੇ ਆ। ਤਾਂ ਉਹਦੀ ਟੈਸਟਿੰਗ ਵੀ ਸਾਡੀ ਜਿਹੜੀ ਆ ਵੀ ਘੱਟੋ ਘੱਟ ਤੀਹ ਬੱਤੀ ਤਰ੍ਹਾਂ ਦੇ ਜਿਹੜੇ ਟੈਸਟ ਹੁੰਦੇ ਆ, ਗ੍ਰੇਡਿੰਗ ਕਰਦੇ ਆ, ਕੱਲੀ ਕੱਲੀ ਕੇਨ ਗ੍ਰੇਡਿੰਗ ਉਹ ਕਈ ਲੰਗਲਦੀ ਹੈ, ਕੈਮਰੇ ਲੱਗੇ ਆ ਉੱਥੇ, ਸਾਰਾ ਸਿਸਟਮ ਆਨਲਾਈਨ ਚੱਲਦਾ ਪਿਆ।
ਇਹ ਜਿਹੜੇ ਘਰੇ ਵਰਤਣ ਵਾਲੇ ਪ੍ਰੋਡਕਟ, ਇਕੱਲਾ ਘਿਓ ਹੀ ਦੇ ਰਹੇ ਹੋ ਕਿ ਹੋਰ ਵੀ ਕੋਈ ਪ੍ਰੋਡਕਟ ਹੈ ਜੀ ਤੁਹਾਡੇ?
ਫਿਲਹਾਲ ਅਸੀਂ ਘਿਓ ਤੇ ਕੈਟਲ ਫੀਡ ਹੀ ਫਾਰਮਰ ਨੂੰ ਦੇ ਰਹੇ ਹਾਂ ਜੀ। ਕੁਛ ਜਿਹੜੇ ਫੀਡ ਸਪਲੀਮੈਂਟ ਆ ਸਾਡੀ ਦੂਜੀਆਂ ਕੰਪਨੀ ਨਾਲ ਜਿਹੜੇ ਸਾਈਨ ਹੋਏ ਐਮਓਯੂ ਵਗੈਰਾ, ਜਿਵੇਂ ਉਹਦੇ ਚ ਸਾਡੇ ਕੋਲ ਵਿਰਵੈਕ ਦਾ ਵੀ ਹੈਗਾ, ਕੈਮਨ ਦਾ ਵੀ ਹੈਗਾ।
ਠੀਕ ਹੈ ਜੀ,
ਜਿਹੜੀ ਚੀਜ਼ ਜਾਣੀ dairy ਧੰਦੇ ਨਾਲ ਸੰਬੰਧਿਤ ਹੈ ਉਹ ਅਸੀਂ ਮੁਹੱਈਆ ਕਰਵਾਉਂਦੇ, ਜੋ ਫਾਰਮਰ ਦੀ ਡਿਮਾਂਡ ਹੈ ਵੀ ਸਰ ਜਿਵੇਂ ਹੁਣ ਅਸੀਂ ਸਾਈਲੇਜ ਤੇ ਕੰਮ ਕਰਦੇ ਪਏ ਹਾਂ, ਇੱਕ ਐਫ ਪੀ ਓ ਅਸੀਂ ਸਾਂਝ ਕਰਕੇ ਬਣਾਈ ਹੈ ਨਾ, ਤਾਂ ਲੋਕਾਂ ਤੋਂ ਅਸੀਂ ਅਚਾਰ ਖਰੀਦਣਾ ਵੀ ਹੈ। ਜੇ ਜ਼ਿਮੀਂਦਾਰ ਕੋਲ ਸਰਪਲਸ ਹੈ, ਉਹ ਵਾਧੂ ਵੇਚਣਾ ਚਾਹੁੰਦਾ ਹੈ, ਤਾਂ ਅਸੀਂ ਅਚਾਰ ਵੇਚ ਕੇ ਅੱਗੇ ਪੀਸੀਆਂ ਨੂੰ ਅਸੀਂ ਵੇਚ ਕੇ ਜੋ ਪ੍ਰੋਫਿਟ ਬਚਦਾ ਉਹ ਵੀ ਸਾਡੇ ਕਿਸਾਨਾਂ ਭਰਾਵਾਂ ਨੂੰ ਵਾਪਸ ਚਲਾ ਜਾਂਦਾ ਹੈ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਤੁਸੀਂ ਬਾਣੀ dairy ਨੂੰ ਜਿਹੜੇ ਦੁੱਧ ਪਾ ਰਹੇ ਆ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਵੀ ਤੁਹਾਨੂੰ ਕਿਵੇਂ ਮਿਲ ਰਹੀਆਂ ਸਹੂਲਤਾਂ, ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ
ਅਗਰ ਮੇਰੀ ਛੋਟੀ ਜਿਹੀ ਬੇਨਤੀ ਹੈ ਵੀ ਅਗਰ ਕੋਈ ਸਾਡੇ ਪਿੰਡ ਦੇ ਵਿੱਚ dairy ਨਹੀਂ ਹੈ, ਕੋਈ ਮੈਂਬਰ ਬਣਨਾ ਚਾਹੁੰਦਾ ਹੈ ਤਾਂ ਉਹ ਵੀ ਸਾਨੂੰ ਅਪਰੋਚ ਕਰ ਸਕਦਾ, ਉਹ ਸਮਾਨ ਸਾਰਾ ਕੰਪਨੀ ਪ੍ਰੋਵਾਈਡ ਕਰਵਾਉਂਦੀ ਹੈ, ਤਾਂ ਉਹ ਬੰਦਾ ਵਧੀਆ ਇੱਕ ਆਪਦੀ ਰੋਜੀ ਰੋਟੀ ਸਾਈਡ ਬਿਜ਼ਨਸ ਕਹਿ ਲਓ ਚਲਾ ਸਕਦਾ। dairy ਆਪਣੀ ਜਿਹੜੀ ਹੈਗੀ ਵੀ ਜ਼ਿਲ੍ਹਿਆਂ 'ਚ ਕੰਮ ਕਰਦੇ ਪਿਆ ਪੰਜਾਬ 'ਚ।
ਤੁਹਾਡਾ ਕੋਈ ਟੂਲ ਫ੍ਰੀ ਨੰਬਰ ਹੈ ਜੀ?
ਹਾਂਜੀ, ਸਾਡਾ ਕੰਪਨੀ ਦਾ ਲੈਂਡਲਾਈਨ ਨੰਬਰ ਹੈ ਜ਼ੀਰੋ ਇੱਕ ਸੌ ਪਝੱਤਰ ਪੰਜ ਹਜ਼ਾਰ ਸੱਤ ਸੌ ਪੈਂਤੀ, ਜਾਂ ਕੰਪਨੀ ਦੀ ਤੁਸੀਂ ਫੇਸਬੁੱਕ ਤੇ ਜਾਂ ਗੂਗਲ ਤੇ ਜਾ ਕੇ ਵੀ ਸਾਨੂੰ ਮੇਲ ਹਾਂ, ਸਾਡੀ ਮੇਲ ਆਈਡੀ ਹੈਗੀ ਆ info at the rate Baani milk dot com।
ਠੀਕ ਹੈ ਜੀ, ਸਰਚ ਕਰ ਸਕਦੇ ਹੋ। ਹੋਰ ਸਰ, ਕੁਝ ਕਹਿਣਾ ਚਾਹੁੰਦੇ ਹੋ ਜੀ ਜਿਹੜੇ ਦੇਖ ਰਹੇ ਆ?
ਬਸ ਅਸੀਂ ਇਹੀ ਕਵਾਂਗੇ ਵੀ ਥੋੜਾ ਜਿਹਾ ਜਦੋਂ ਫਾਰਮਰ ਦੁੱਧ ਪੈਦਾ ਕਰਦਾ, ਇੱਕ ਤਾਂ ਨਸਲ ਦਾ ਜ਼ਰੂਰ ਧਿਆਨ ਰੱਖੇ, ਗਿਣਤੀ ਦੇ ਪਸ਼ੂ ਨਾ ਵਧਾਵੇ। ਇੱਕ ਇਹ ਕੋਸ਼ਿਸ਼ ਇਹ ਕਰੇ ਵੀ ਹਰ ਇੱਕ ਸਾਲ ਜਾਨਵਰ ਬੱਚਾ ਦੇਵੇ, ਥੋੜੀ ਜਿਹੀ ਮੈਨੇਜਮੈਂਟ ਨੂੰ ਸੁਧਾਰ ਕਰੇ ਤੇ ਕੁਆਲਿਟੀ ਪੈਦਾ ਕਰੇ। ਕੁਆਲਿਟੀ ਦਾ ਯੁੱਗ ਹੈ, ਤਾਂ ਥੋੜਾ ਜਿਹਾ ਕੁਆਲਿਟੀ ਦੀ ਅਸੀਂ ਬਾਹਰ ਵੇਚਾਂਗੇ ਤਾਂ ਸਾਡਾ ਪ੍ਰਾਈਸ ਮਿਲੂਗਾ। ਤਾਂ ਇਹੀ ਮੇਰੀ ਬੇਨਤੀ ਹੈ ਫਾਰਮਰ ਨੂੰ ਵੀ ਥੋੜਾ ਕੁਆਲਿਟੀ ਤੇ ਜ਼ਰੂਰ ਧਿਆਨ ਦੇਣ। ਧੰਨਵਾਦ ਜੀ।
ਠੀਕ ਹੈ ਸਰ।
Thank you ਜੀ, ਧੰਨਵਾਦ।
ਓਕੇ।